ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ? ਉਮੀਦ ਆ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਚਾਰ ਗੱਡੀਆਂ। ਸਭ ਤੋਂ ਪਹਿਲੇ ਨੰਬਰ ਤੇ ਹੈਗੀ ਆ ਆਪਣੇ ਕੋਲ ਸਕੂਟਰੀ। ਸਕੂਟਰੀ ਹੈਗੀ 2014 ਮਾਡਲ, ਹੀਰੋ ਮੈਸਟਰੋ ਸਕੂਟਰੀ ਹੈ ਇਹ, ਬਲੈਕ ਰੰਗ ਦੀ ਸਕੂਟਰੀ, ਸੈਕਿੰਡ ਓਨਰ ਆ। ਜਿਸ ਨੇ ਵੀ ਲੈਣਾ ਹੋਵੇ, ਉੱਪਰ ਨੰਬਰ ਚੱਲ ਰਿਹਾ। ਡਿਮਾਂਡ ਕਰਦੇ ਨੇ 28,500 ਰੁਪਏ ਦੀ। ਅਗਲੀ ਗੱਡੀ ਆਪਣੇ ਕੋਲ ਟਰੈਕਟਰ ਆਇਆ। ਟਰੈਕਟਰ ਦੀ ਡਿਟੇਲ ਆਪਾਂ ਤੁਹਾਨੂੰ ਦੱਸ ਦਿੰਦੇ ਆ। ਟਰੈਕਟਰ ਹੈਗਾ ਜੀ ਇਹ ਸੋਨਾਲੀਕਾ, ਸੋਨਾਲੀਕਾ 750। ਉੱਪਰ ਨੰਬਰ ਚੱਲ ਰਿਹਾ ਜੀ 94648 28539। ਸੋਨਾਲੀਕਾ ਟਰੈਕਟਰ ਬਹੁਤ ਸਾਫ਼ ਸੁਥਰਾ ਹੈ, 14 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। ਰੇਟ ਮੰਗਦੇ ਨੇ ਜੀ 3,80,000 ਰੁਪਈਆ, 65 ਪੈਸੇ ਟਾਇਰ ਨੇ। ਠੀਕ ਹੈ ਜੀ, ਉੱਪਰ ਨੰਬਰ ਚੱਲ ਰਹੇ ਨੇ, ਤੁਸੀਂ ਕੰਟੈਕਟ ਕਰਕੇ ਪੁੱਛ ਸਕਦੇ ਹੋ। ਇਹ ਸੁਰਜਨ ਭੈਣੀ ਖੜਿਆ ਮੂਨਕ ਲਾਗੇ। ਤੇ ਆਪਣੇ ਕੋਲ ਗੱਡੀਆਂ ਹੋਰ ਵੀ ਆਈਆਂ ਹੋਈਆਂ ਨੇ, ਟਰੈਕਟਰ ਵੀ ਆਇਆ ਹੋਇਆ ਇੱਕ ਹੋਰ। ਤੇ ਉੱਪਰ ਉੱਪਰ ਨੰਬਰ ਚੱਲ ਰਹੇ ਨੇ ਐਡ ਕਰਾਉਣ ਵਾਸਤੇ। ਕਿਸੇ ਨੇ ਵੀ ਆਪਾਂ ਤੋਂ ਐਡ ਵਗੈਰਾ ਕਰਾਉਣੀ ਆ, ਤੁਸੀਂ ਆਪਾਂ ਤੋਂ ਐਡ ਕਰਵਾ ਸਕਦੇ ਹੋ ਫੋਟੋ ਭੇਜ ਕੇ। ਜੇ ਵੀਡੀਓ ਬਣਾ ਕੇ ਭੇਜਣੀ ਆ, ਸਾਡੇ ਕੋਲ ਵੀਡੀਓ ਬਣਾ ਕੇ ਭੇਜ ਦਿਆ ਕਰੋ, ਅਸੀਂ ਤੁਹਾਡੀ ਐਡ ਫ੍ਰੀ ਆਫ ਕੋਸਟ ਕਰ ਦਾਂਗੇ। ਜੇ ਕਿਸੇ ਨੇ ਸਾਨੂੰ ਆਪਣੇ ਕੋਲ ਬੁਲਾ ਕੇ ਕਰਵਾਉਣੀ ਐਡ, ਤੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅਗਲਾ ਟਰੈਕਟਰ ਆਪਣੇ ਕੋਲ ਆਇਆ ਸਵਰਾਜ 724, 724। ਇਹ ਖੜ੍ਹਿਆ ਜੀ ਮੂਨਕ, 15 ਮਾਡਲ ਟਰੈਕਟਰ ਹੈ ਜੀ ਇਹ। ਨੰਬਰ ਨੋਟ ਕਰੋ ਜੀ 98766 73776, HR number tractor ਹੈ ਜੀ। ਟਾਇਰ ਨਵੇਂ ਨੇ ਤੇ ਰੇਟ ਹੈਗਾ ਜੀ 2,65,000 ਰੁਪਈਆ। ਬਾਕੀ ਉੱਪਰ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਪੁੱਛ ਸਕਦੇ ਹੋ। ਜਿਵੇਂ ਤੁਹਾਨੂੰ ਸੈੱਟ ਰੇਟ ਲੱਗਦਾ, ਉਸ ਹਿਸਾਬ 'ਤੇ ਤੁਸੀਂ ਗੱਲ ਕਰ ਸਕਦੇ ਹੋ ਬੰਦੇ ਨਾਲ। ਤੇ ਇੱਕ ਗੱਡੀ ਆਪਣੇ ਕੋਲ ਆਈ ਹੈ ਅਲਟੋ। ਅਲਟੋ ਹੈਗੀ ਜੀ ਇਹ, ਮੋਗੇ ਏਰੀਏ ਦੇ ਵਿੱਚ ਖੜ੍ਹੀ ਆ, ਧਰਮਕੋਟ। ਨੰਬਰ ਹੈਗਾ ਜੀ HR। ਗੱਡੀ ਬਹੁਤ ਸਾਫ਼ ਸੁਥਰੀ। ਬਾਈ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ। ਤੁਸੀਂ ਵੀ ਸਾਨੂੰ ਐਵੇਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਫੋਨ ਟੇਢਾ ਕਰਕੇ, ਠੀਕ ਹੈ ਜੀ। ਤੇ ਸਿੱਧੇ ਫੋਨ ਦੇ ਵਿੱਚ ਨਹੀਂ ਪਤਾ ਚੱਲਦਾ। ਤੁਸੀਂ ਗੱਡੀ ਪੂਰੀ ਵਾਕ ਅਰਾਊਂਡ ਪੂਰਾ ਦੇਖ ਲਓ, ਟਾਇਰ ਵਗੈਰਾ ਸਾਰਾ ਕੁਛ ਨਵੇਂ ਨੇ ਤੇ ਪਿੱਛੋਂ ਗੱਡੀ ਸਾਰੀ, ਅੱਗੋਂ ਸਾਰੀ ਗੱਡੀ ਐਨ ਓਕੇ ਪਈ ਹੈ। ਗੱਡੀ ਹੈ ਕਿ ਜੀ ਆਪਣੀ ਇਹ ਸੈਕਿੰਡ ਓਨਰ, ਗੱਡੀ 2009 ਮਾਡਲ ਗੱਡੀ ਆ। ਗੱਡੀ ਬਹੁਤ ਸਾਫ਼ ਸੁਥਰੀ ਆ। ਕਿਸੇ ਵੀਰ ਨੇ ਵੀ ਲੈਣੀ ਹੋਵੇ ਤਾਂ ਉੱਪਰ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਆਪਾਂ ਤੁਹਾਨੂੰ ਇਹਨਾਂ ਦਾ ਦੇ ਦਿੰਦੇ ਆ। ਨੰਬਰ ਹੈਗਾ ਜੀ 90561 79917, ਠੀਕ ਹੈ ਜੀ। ਇਹਨਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਬਾਕੀ ਇੱਕ ਵਾਰ ਤੁਹਾਨੂੰ ਫੇਰ ਸਾਰਿਆਂ ਨੂੰ ਇਹੀ ਸਲਾਹ ਦਿੰਦੇ ਆ, ਤੁਸੀਂ ਸਾਨੂੰ ਫੋਟੋਸ ਵੀਡੀਓਸ ਭੇਜ ਕੇ ਆਪਣੀ ਐਡ ਫ੍ਰੀ 'ਚ ਲਵਾ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਸਾਡੀ ਵੀਡੀਓ ਰੋਜ਼ ਆਉਂਦੀਆਂ ਨੇ, ਚੈਨਲ ਨੂੰ ਨਵੇਂ ਸਰੋਤੇ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।